ਕਲਮ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਪੰਜਾਬੀਆਂ ਦੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਪੰਜਾਬ ਦੇ ਹਰ ਮਨ ਪਿਆਰੇ ਵਿਕਾਸਪੁਰਸ਼ ਕ੍ਰਿਸ਼ਮਾਈ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹਲਕਾ ਫਲੋਰ ਦੇ ਸ਼ਹਿਰ ਗੁਰਾਇਆ ਵਿੱਚ ਪੰਚਨ ਤੇ ਆਪ ਸਭ ਲੋਹਾਰਦਿਕ ਸਵਾਗਤ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਹਾਡੇ ਸਿਰਫ 2 ਸਾਲ ਦੇ ਕੰਮਾਂ ਨੇ ਜੋ ਤਬਦੀਲੀ ਕੀਤੀ ਹੈ ਜੋ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਆ ਉਹ ਪਿਛਲੇ ਭਜਤ 70 ਸਾਲ ਇੱਕ ਘਰਾਣਿਆਂ ਦੀਆਂ ਪਾਰਟੀਆਂ ਨਹੀਂ ਦੇ ਸਕੀਆਂ ਜੋ ਨੌਜਵਾਨ ਵਰਗ ਤੁਹਾਡੇ ਨਾਲ ਹਿੰਮਤ ਦੇ ਨਾਲ ਦਲੇਰੀ ਦੇ ਨਾਲ ਚੱਲ ਰਿਹਾ ਕਿਸੇ ਧੁੱਪ ਦੀ ਪਰਵਾਹ ਨਹੀਂ ਕਰਦਾ ਤੇ ਪਿਛਲੇ 20-25 ਸਾਲ ਤੋਂ ਐਸਾ ਕਦੀ ਕਿਸੇ ਲੀਡਰ ਵਾਸਤੇ ਇਹਨਾਂ ਨੌਜਵਾਨਾਂ ਨੇ ਨਹੀਂ ਦੇਖਿਆ ਤੇ ਨਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੁਸੀਂ ਜੋ ਨਾਰਾ ਦਿੱਤਾ ਪੰਜਾਬ ਬਣੇਗਾ ਹੀਰੋ ਨਤੀਜਾ ਆਏਗਾ 13 0 ਤੇ ਜਲੰਧਰ ਦੀ ਸੀਟ اے ਬਹਾਦਰ ਤੁਹਾਡੇ ਵਲੰਟੀਅਰਸ VOTER ਇਹ ਝਾੜੂ ਦਾ ਬਟਨ ਦਬਾ ਕੇ ਇਹ ਮਾਨ ਸਾਹਿਬ ਤੁਹਾਡੀ ਝੋਲੀ ਵਿੱਚ ਪਾਉਣਗੇ ਸਾਰੇ ਵਲੰਟੀਅਰ ਵਲੰਟੀਅਰ ਸਹਿਬਾਨ ਵਰਕਰ ਸਹਿਬਾਨ ਨੂੰ ਬੇਨਤੀ ਆ ਕਿ 1 ਜੂਨ 5 ਵਜੇ ਤੱਕ ਤੁਸੀਂ ਪਹਿਰਾ ਦੇ ਦਿਓ ਡਟ ਕੇ ਪਰਵਾਹ ਨਹੀਂ ਕਰਨੀ ਗਰਮੀ ਦੀ ਪਹਿਰਾ ਦੇ ਦਿਓ 5 ਵਜੇ ਤੱਕ 1 ਜੂਨ ਨੂੰ ਫਿਰ ਮਾਨ ਸਾਹਿਬ ਤੇ ਤੁਹਾਡਾ ਇਹ ਦਾਸ ਸਪਾਈ 5 ਸਾਲ ਅੱਗੇ ਤੁਹਾਡੇ ਹੱਕਾਂ ਲਈ ਪਹਿਰਾ ਮੈਂ ਦੇਵਾਂਗਾ ਮੈਂ ਹੁਣ ਬੇਨਤੀ ਕਰਦਾ ਕਿਉਂਕਿ ਅੱਗੇ ਬੜੇ ਹਲੇ ਰੋਡ ਸ਼ੋਅ ਆ ਨਕੌਦਰ ਜਲੰਧਰ ਸ਼ੌਣੀ ਤੇ ਆਦਮਪੁਰ ਮਾਨ ਸਾਹਿਬ ਨੇ ਪਹੁੰਚਣਾ ਤੇ ਤੁਹਾਨੂੰ ਉਹ ਸੰਬੋਧਨ ਹੋਣਗੇ ਮੈਂ ਦੋ ਨਾਰੇ ਲਾਉਣੇ ਆ ਤਾਂ ਕਿ ਨਕੋਦਰੀਆਂ ਨੂੰ ਪਤਾ ਲੱਗ ਜਵੇ ਕਿ ਮਾਨ ਸਾਹਿਬ ਤੁਰ ਪਏ ਆ ਸਰਦਾਰ ਭਗਵੰਤ ਸਿੰਘ ਮਾਨ ਜੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜੰਦਾਬਾਦ ਇਨਕਲਾਬ ਜੰਦਾਬਾਦ ਇਨਕਲਾਬ ਜੰਦਾਬਾਦ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਬਹੁਤ ਮਿਹਰਬਾਨੀ ਆ ਸਾਊਂਡ ਤੋਂ ਨੰਨੀ ਜੀ ਗੁਰਾਇਆਂ ਦੇ ਕ੍ਰਾਂਤੀਕਾਰੀ ਗੁਰਾਇਆਂ ਦੇ ਇਨਕਲਾਬੀ ਲੋਕ ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ ਚ ਮਾਨ ਸਨਮਾਨ ਦੇਣ ਆਏ ਹੋ ਮੈਂ ਤੁਹਾਡਾ तहे ਦਿਲੋਂ ਧੰਨਵਾਦ ਦੀਆਂ ਰਿਣੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵੀਰੋ ਦਿਨ ਅੱਠ ਲੈ ਗਏ ਅੱਠ ਦਿਨਾਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਕਿ ਪੰਜਾਬ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ ਦੇਸ਼ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ ਇੱਕ ਰਾਹ ਤਾਂ ਜਾਂਦਾ ਤਾਨਾਸ਼ਾਹੀ ਨੂੰ ਇੱਕ ਰਾਹ ਜਾਂਦਾ ਹੰਕਾਰ ਨੂੰ ਤਾਨਾਸ਼ਾਹੀ ਨੂੰ ਹੰਕਾਰ ਨੂੰ ਤੇ ਨਾਲ-ਨਾਲ ਸੰਵਿਧਾਨ ਦੇ ਖਤਰੇ 'ਚ ਪਾਉਣ ਨੂੰ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ 'ਚ ਹੈ ਲੋਕਤੰਤਰ ਖਤਰੇ 'ਚ ਹੈ ਸੋ ਵੀਰੋ ਇੱਕ ਰਾਹ ਜਾਂਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਹੈ ਵਧੀਆ ਸਕੂਲਾਂ ਵੱਲ ਨੂੰ ਜਾਂਦਾ ਹੈ ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ ਉਹ ਨਾਲ ਰਾਸ਼ਨ ਵੱਲ ਨੂੰ ਜਾਂਦਾ ਹੈ ਔਰ ਗਰੀਬਾਂ ਨੂੰ ਪੜ੍ਹਾਉਣ ਵੱਲ ਨੂੰ ਜਾਂਦਾ ਹੈ ਗਰੀਬਾਂ ਦੇ ਬੱਚਿਆਂ ਨੂੰ ਅਫਸਰ ਲਾਉਣ ਵੱਲ ਨੂੰ ਜਾਂਦਾ ਹੈ ਤੁਸੀਂ ਚੁਣਨਾ ਕਿਹੜਾ ਰਾਹ ਤੁਹਾਨੂੰ ਚੰਗਾ ਲੱਗਦਾ ਹੈ ਆਪਰਾ ਮਸ਼ੀਨ ਤੇ ਬਟਨ ਪਵਨ ਜੀ ਦਾ ਕਿੰਨੇਵੇਂ ਨੰਬਰ ਤੇ ਹੈ ਚੌਥੇ ਨੰਬਰ ਤੇ ਮਸ਼ੀਨ ਤਾਂ ਬਟਣਾ ਹੈ ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ ਸੁਬੀਰ ਜਦੋਂ 13 0 ਹੋ ਗਿਆ 4 ਤਰੀਕ ਨੂੰ ਉਸ ਤੋਂ ਬਾਅਦ ਪਵਨ ਇਹਨਾਂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀਆਂ ਨਿਭਾਉਣੀਆਂ ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜੂਗੀ ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਆਪਾਂ ਆਰਾਮ ਨਾਲ ਕੰਮ ਕਰਾਂਗੇ ਬਹੁਤ ਕੁਝ ਕਰਨ ਆਲਾ ਪਿਆ ਹੈ ਹਰੇਕ ਸ਼ਹਿਰ ਦੇ ਸੀਵਰੇਜ ਪਏ ਨੇ ਖਰਾਬ ਪਿੰਡਾਂ ਦੇ ਟੋਬੇ ਖਰਾਬ ਪਏ ਨੇ ਮੈਂ ਕਹਿੰਨਾ ਬਹੁਤ ਕੁਝ ਕਰਨ ਆਲਾ ਪਿਆ ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ 13 ਬੰਦੇ ਇੱਥੋਂ ਜਿਤਾ ਕੇ ਭੇਜੋ ਦਿੱਲੀ ਚੋਂ ਸਾਰੀਆਂ ਸੀਟਾਂ ਜਿੱਤ ਰਹੀਆਂ ਮਾਂ ਦੀ ਪਾਰਟੀ ਕੁਰੂਖhetra ਤੋਂ ਜਿੱਤ ਰਿਆਂ ਗੁਜਰਾਤ ਤੋਂ ਜਿੱਤ ਰਿਆਂ ਬਿਰੋ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ ਸੈਂਟਰ ਚ ਵੀ ਥੋੜੀ ਸਰਕਾਰ ਆ ਰਹੀ ਹੈ ਫਿਰ ਡਬਲ ਸਹਾਰਾ ਹੋ ਜਾਊਗਾ ਫਿਰ ਜਦੋਂ ਪਵਨ ਤੀਨੂ ਵਰਗੇ ਜਾ ਕੇ ਉੱਥੇ ਗੂੰਜਣਗੇ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਉਹ ਪੰਜਾਬ ਦੇ ਹੱਕ ਦਾ ਕੋਈ ਪੈਸਾ ਵੀ ਰੋਕ ਸਕੇ ਜਾਂ ਪੈਸਾ ਜਿਹੜਾ ਉਹ ਉੱਤੇ ਪਵਨਤੀ ला ਸਕੇ ਸੋ ਤਾਂ ਕਰਕੇ ਮੈਂ ਅੱਜ ਦੋਆਬੇ ਚ ਆਇਆ ਇਹ ਤੋਂ ਬਾਅਦ ਮੈਨੂੰ ਕੋਦਰ ਜਾਣਾ ਹੈ ਫਿਰ ਮੈਂ ਜਲੰਧਰ ਕੈਂਟ ਜਾਣਾ ਹੈ ਫਿਰ ਮੈਂ ਆਦਮਪੁਰ ਜਾਣਾ ਉਸ ਤੋਂ ਬਾਅਦ ਕੱਲ ਨੂੰ ਉਧਰ ਭੁਲੱਥ ਜਾਣਾ ਨਾਲ ਬੇਰਾਵਾ ਬਾਬਾ ਨਾਨਕ ਜਾਣਾ ਫਤਿਹਗੜ ਚੂੜੀਆਂ ਜਾਣਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਾ ਥੱਕਦਾ ਨਾ ਆਕਦਾ ਨਾ ਆਪਣੇ ਤੇ ਗਰਮੀ ਦਾ ਅਸਰ ਹੈ ਅਸਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖਿਆ ਕਹਿੰਦੇ ਧੁੱਪ ਲੱਗਦੀ ਹੈ ਵੀਰੋ ਐ ਨਹੀਂ ਹੁੰਦਾ ਹੁੰਦਾ ਕੰਮ ਇਹ ਟੈਂਪਰੇਚਰ ਪੁੱਛ ਕੇ ਨਹੀਂ ਜਾਂਦਾ ਹੁੰਦਾ ਇਹ ਲੋਕ ਜਦੋਂ ਤੁਹਾਡੇ ਨਾਲ ਧੁੱਪੇ ਖੜੇ ਨੇ ਤੁਸੀਂ ਕਿਉਂ ਨਹੀਂ ਖੜ ਸਕਦੇ ਸੋ ਵੀਰੋ ਤੁਹਾਡੇ ਨਾਲ ਥੋੜੇ ਵਰਗੇ ਆ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ ਅਫਸਰ ਬਣਾਵਾਂਗੇ ਗਰੀਬੀਆਂ ਚੱਕ ਦੇਣਗੇ ਉਹ ਫਿਰੋ ਹੁਣ ਤੱਕ ਦੇਖ ਲਓ ਬਿਜਲੀ ਦੇ ਬਿੱਲ 90% ਜਿਆਦਾ ਕਰਨ ਨੂੰ ਆਉਂਦੇ ਨਹੀਂ ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤੁਸੀਂ ਕਾ ਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜੀਰੋ ਦਾ ਜਵਾਬ ਜ਼ੀਰੋ ਨਾਲ ਦੇ ਦਿਓ ਠੀਕ ਹੈ ਵਾਜ 2 ਲੱਖ ਵੋਟ ਤੇ ਜੀ 2 ਲੱਖ ਵੋਟ ਤੇ ਬਾਜੇ اے ਰੱਬ ਪਰਮਾਤਮਾ ਜਿਹੜਾ ਉਹ ਜਨਤਾ ਚ ਵੱਸਦਾ ਹੁੰਦਾ ਲਓ ਹੋ ਗਏ ਲੋਕਾਂ ਦੇ ਬਚਨ ਸੋ ਆ ਪਿਆਰ ਆ ਵੀਰੋ ਜਿਹੜਾ ਨਹੀਂ ਮਿਲਦਾ ਹੋਰ ਕਿਸੇ ਨੂੰ ਇਹ ਤੁਸੀਂ ਪਿਆਰ ਦਿੰਦੇ ਹੋ ਆ ਫੁੱਲਾਂ ਨਾਲ ਗੱਡੀਆਂ ਭਰ ਦਿੰਦੇ ਹੋ ਉਹ ਦੂਜੇ ਪਾਸੇ ਕਾਲੀ ਕਾਂਗਰਸੀ ਨੇ ਬਾਜਪਾ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਬਣਾ ਕੇ ਬਾਜ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ ਇੱਕ ਅੱਧੀ ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਵੀਰੋ ਉਹ ਤਾਂ ਚੋ ਉਹਨਾਂ ਨੇ ਤਾਂ ਲੁੱਟਿਆ ਹੋਇਆ ਹੈ ਉਹਨਾਂ ਨੇ ਤਾਂ ਲੁੱਟਿਆ ਆਪਾਂ ਨੂੰ ਸੁੱਤਾ ਕਰਕੇ ਸੋ ਅੱਜ ਸੰਵਧਾਨ ਨੂੰ ਬਚਾਉਣ ਦੀ ਲੋੜ ਹੈ ਜੇ ਇਹ ਆ ਗਏ ਵੀਰੋ ਸੰਵਧਾਨ ਬਦਲ ਦੇਣਗੇ ਖਤਮ ਕਰ ਦੇਣਗੇ ਮੈਂ ਵੋਟਾਂ ਨਹੀਂ ਪੈਣੀਆਂ ਮੁੜ ਕੇ ਦੇਸ਼ਟ ਕਦੇ ਇਹ ਸਿੱਧਾ ਡਾਇਰੈਕਟ ਸਿਸਟਮ ਕਰ ਦੇਣਗੇ ਤਾਨਾਸ਼ਾਹੀ ਵਾਲਾ ਸੋ ਇਸ ਕਰ ਲਈ ਮੇਰੇ ਨਾਲ ਹਿੰਮਤੋਂ ਕਿ ਤੁਸੀਂ ਆਵਾਜ਼ ਨਹੀਂ ਬਾੜੇ ਸਾਥ ਦਿਓਗੇ ਜੀ ਹਾਂ ਜੀ ਹਾਂ ਜੀ ਕਿੱਕਲੀ ਸੁਣਤਾ ਲਈ ਹੋਣਾ ਨਾ ਯਾਦ ਆ ਸਾਰੀ ਉਹਦਾ ਕਾਲੀਦਲ ਦਾ ਹਾਲ ਦੱਸਿਆ ਉੱਚ ਤਾਂ ਉਹਦਾ ਬੀਬਾ ਜੀ ਕਿੱਕਲੀ ਪਾ ਰਹੇ ਨੇ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿ ਕਲੀ ਕਲੀਰ ਦੀ ਬੁਰੀ ਹਾਲ ਸੁਖਬੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਤੇ ਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਿੰਡੇ ਤੋਂ ਜੋ ਕੰਮ ਕੀਤਾ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਤੇ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਮਾਨ ਸਾਹਿਬ ਜਿਉਂਦੇ ਸੀ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਵੱਡੇ ਬਾਦ ਸਾਹਿਬ ਜਿਉਂਦੇ ਸੀ ਤੇ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮਾਜਬਾਤ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਝੜ आप सताओ हे मान ने पुट्टी है लिया चार के तो बाद, बादल परिवार की राजनीति जो पक्की छुट्टी है बोले सो निहाल बहुत बहुत धनबाद जो रहो जिंदाबाद रहो आबाद रहो हौली जायो राम ना जायो मामा भेणा भी ने छोटे बच्चे ने बुजुर्ग ने बहुत बहुत धनबाद